ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦਾ ਠੀਕ ਹੋਵੋਗੇ। ਆਪਾਂ ਅੱਜ ਲੈ ਗਏ ਜੀ ਸੋਲਾਂ ਮਈ ਦੋ ਹਜ਼ਾਰ ਪੱਚੀ ਦੀਆਂ ਬਾਈ ਨਤੀਜੇ। ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠਾਂ ਆਪਣਾ WhatsApp number ਚੱਲੀ ਜਾਂਦਾ, ਇਹ 'ਤੇ ਸੈਂਡ ਕਰ ਸਕਦੇ ਹੋ। ਹਾਂਜੀ, ਵੀਡੀਓ ਕਰਦੇ ਹਾਂ ਸ਼ੁਰੂ। ਪਹਿਲੀ ਬਾਜੀ ਆ ਗਈ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਸੋਲਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਇੱਕ ਸੌ ਤਿਹੱਤਰ ਕਬੂਤਰ ਉੱਡੇ ਸੀਗੇ ਜੀ, ਸਤਾਰਾਂ ਸੌ ਮੁੱਢ ਨੂੰ। ਚਾਰ ਵਜੇ ਚਾਰਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਸ਼ੈਂਬਰ ਭੈਣੀ, ਵੀਰ ਭੈਣੀ, ਸੈਣੀ ਬਾਜਾਖਾਨਾ, ਡਾਕਟਰ ਘੋਲੀਆ, ਚਾਰਾਂ ਕਬੂਤਰਾਂ ਦੀ ਬਾਜੀ ਚਾਰ ਵਜੇ ਸਾਂਝੀ ਹੋ ਗਈ ਸੀਗੀ ਜੀ। ਇਸ ਤੋਂ ਬਾਅਦ ਆ ਗਈ ਬਾਜੀ ਪਿੰਡ ਛੀਨੀਵਾਲ ਬਰਨਾਲਾ। ਇੱਕ ਸੌ ਦੋ ਕਬੂਤਰ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ। ਇਹ ਬਾਜੀ ਹੋ ਗਈ ਸੀਗੀ ਚਾਰਾਂ ਕਬੂਤਰਾਂ ਦੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਗੁਰਜੀਤ ਦਵਾਨਾ, ਕੂਲਰ ਦਾ ਜੇਤੂ। ਦੂਜੇ ਨੰਬਰ ਬਣਾਇਆ ਜੀ ਦੀਪ ਹੰਬੜਾ, ਪੱਖਾ ਪਲੱਸ ਵਾਧਾ। ਤੀਜੇ ਨੰਬਰ ਬਣਾਇਆ ਜੀ ਸੁੱਖਾ ਗੁੜੇ, ਪੱਖਾ। ਅਤੇ ਚੌਥਾ ਨੰਬਰ ਬਣਾਇਆ ਜੀ ਕਾ ਕਾਲਾ ਮਾਮੂ। ਇਹਨਾਂ ਚਾਰਾਂ ਕਬੂਤਰਾਂ ਦੀ ਬਾਜੀ ਸੀਗੀ ਸਾਂਝੀ, ਤਿੰਨ ਇਨਾਮ ਸੀਗੇ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਮੰਡੇਰ ਕਲਾਂ, ਜ਼ਿਲ੍ਹਾ ਆ ਗਿਆ ਜੀ ਮਾਨਸਾ। ਮਿਤੀ ਸੋਲਾਂ ਮਈ ਦੋ ਹਜ਼ਾਰ ਪੱਚੀ। ਨੱਬੇ ਕਬੂਤਰ ਉੱਡੇ ਸੀਗੇ ਜੀ, ਬਵੰਜਾ ਸੌ ਮੁੱਢ ਨੂੰ। ਤਿੰਨਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ, ਇੱਕ ਕਬੂਤਰ ਬਾਹਰ ਸੀ ਇਹਨਾਂ 'ਚੋਂ। ਪਹਿਲਾ ਨੰਬਰ ਬਣਾਇਆ ਜੀਤਾ ਚੰਨਵਾਲ, ਮੋਟਰਸਾਈਕਲ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਜਸ਼ਨ ਯੂ ਐਸ ਏ, ਫਰਿੱਜ ਦਾ ਜੇਤੂ। ਗੋਰਾ ਭਾਗੂ, ਕੂਲਰ ਦਾ ਜੇਤੂ, ਇਹ ਸਾਂਝੀ 'ਚੋਂ ਬਾਹਰ ਸੀਗਾ ਜੀ। ਅਤੇ ਚੌਥਾ ਨੰਬਰ ਬਣਾਇਆ ਜੀ ਸੁੱਖਾ ਮੋਹੀ। ਇਹਨਾਂ ਤਿੰਨਾਂ ਦੀ ਸਾਂਝੀ ਸੀਗੀ ਜੀ ਅਤੇ ਗੋਰਾ ਭਾਗੂ ਬਾਹਰ ਸੀਗਾ, ਕੂਲਰ ਦਾ ਜੇਤੂ ਜਿਹੜਾ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਪਿੰਡ ਆ ਗਿਆ ਘਣੀਆਂ, ਜ਼ਿਲ੍ਹਾ ਆ ਗਿਆ ਜੀ ਬਠਿੰਡਾ। ਇੱਥੇ ਉੱਡੇ ਸੀਗੇ ਜੀ ਇੱਕ ਸੌ ਇਕਹੱਤਰ ਕਬੂਤਰ, ਬਵੰਜਾ ਸੌ ਮੁੱਢ ਨੂੰ। ਸੋਲਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ ਇਹ। ਪੰਜਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਕਾਕਾ ਲੰਬ ਵਾਲੀ ਮੋਟਰਸਾਈਕਲ ਦਾ ਜੇਤੂ, ਮੂਸ਼ੀ ਮੂਲਿਆਂ ਵਾਲੀ, ਇਹ ਵੀ ਮੋਟਰਸਾਈਕਲ ਜੇਤੂ ਜੀ। ਫੌਜੀ ਬਾਜਾਖਾਨਾ, ਫਰਿੱਜ ਦਾ ਜੇਤੂ। ਸੇਵਕ ਤਿੰਨ ਕੌਣੀ ਸਾਂਝੀ, ਸਿਕੰਦਰ ਮਾਣਾ ਸਾਂਝੀ ਜੀ। ਇਹਨਾਂ ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਅਤੇ ਪਹਿਲੇ ਤਿੰਨ ਇਨਾਮ ਸੀਗੇ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲੇ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।